ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਹੋਰ ਜੀ ਕਬੂਤਰ ਠੀਕ ਨੇ ਜੀ ਸਾਰਿਆਂ ਦੇ? ਅੱਜ ਦਾ ਮੌਸਮ ਵੀਰੇ ਕੁਛ ਇਦਾਂ ਦਾ, ਵਧੀਆ ਮੌਸਮ ਆ ਪੂਰਾ, ਐਨ ਧੁੱਪਾਂ ਨਿਕਲੀ ਹੋਈ ਹੈ ਜੀ। ਠੀਕ ਹੈ ਜੀ। ਤੇ ਹੋਰ ਸੁਣਾਓ ਜੀ, ਕਬੂਤਰ ਕਬਾਤਰ ਠੀਕ ਨੇ ਸਭ ਦੇ? ਆਪਣੇ ਵੀ ਬਾਬੇ ਦੀ ਮਿਹਰ ਹੈ ਜੀ, ਠੀਕ ਨੇ ਸਾਰੇ ਕਬੂਤਰ। ਬੱਚੇ ਕਢਵਾ ਰਹੇ ਆ ਹੁਣ ਨਵੇਂ, ਜੋੜੀਆਂ ਲਾਈਆਂ ਹੋਈਆਂ ਨੇ ਜੀ। ਤੇ ਅੱਜ ਆਪਣੇ ਬਾਜੀ ਵੀ ਚੱਲਦੀ ਹੈ ਜੀ, ਬਰਕੰਦੀ ਚੌਸਰ ਉੱਡੀ ਹੋਈ ਆ। ਹੋਰ ਸੁਣਾਓ ਜੀ, ਠੀਕ ਹੋ ਸਾਰੇ ਜਣੇ? ਘਰ ਪਰਿਵਾਰ ਠੀਕ ਸਾਰੇ ਬਾਈਆਂ? ਜੇ ਆਪਣੀਆਂ ਵੀਰੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਜੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਨਾਲੇ ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬ। ਤੇ ਅੱਜ ਵੀਰੇ ਆਪਾਂ ਤੁਹਾਡੇ ਲਈ ਲੈ ਕੇ ਆਏ ਨਵੀਂ ਵੀਡੀਓ ਜੀ। ਇਹਦੇ 'ਚ ਆਪਾਂ ਲਾਉਣ ਲੱਗੇ ਹਾਂ ਜੀ ਕਬੂਤਰਾਂ ਦੇ, ਵੱਡੇ ਕਬੂਤਰਾਂ ਦੇ ਕਾਲਾ ਰੰਗ ਜੀ, ਪੱਥਰ ਡਾਈ। ਤੇ ਆਜੋ ਜੀ, ਹੁਣ ਆਪਾਂ ਤੁਹਾਨੂੰ ਨਾਲ ਨਾਲ ਬਣਾ ਕੇ ਦਿਖਾਉਨੇ ਆ ਵੀ ਕਿਵੇਂ ਬਣਾਉਣਾ ਤੇ ਕਿਵੇਂ ਲਾਉਣਾ ਵੀਰੇ। ਪਹਿਲੇ ਨੰਬਰ ਤੇ ਤਾਂ ਪਾਉਣਾ ਜੀ ਸ਼ੈਂਪੂ ਥੋੜ੍ਹਾ ਜਿਹਾ। ਖੋਲੀ ਮਨੇ ਇਹਦੇ ਵਿੱਚ ਪਾਈ। ਬਸ ਰੋਕ ਤਾਂ ਮਾੜਾ ਜਿਹਾ ਹਿਲਾਈ ਦੇ। ਹੋਰ ਪਾ ਦਿਆਂਗੇ ਇਹਦੇ 'ਚ ਪਾਉਣਾ ਜੀ ਆਪਾਂ ਨੇ ਹੋਰ।
ਰੰਗ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰੇ, ਆ ਪਹਿਲਾਂ ਆਪਾਂ ਨੇ ਪੱਥਰ ਡਾਈ ਕੁੱਟੀ ਪਈ ਸੀਗੀ ਆਪਣੇ ਕੋਲ, ਤੇ ਆਹ ਆਪਣਾ ਸ਼ੈਂਪੂ ਆ ਗਿਆ ਜੀ, ਆਹ ਆਪਣਾ ਆ ਗਿਆ ਜੀ ਹਾਈਡਰੋਜਨ, ਇਹ ਹਾਈਡਰੋਜਨ ਆ ਗਿਆ। ਠੀਕ ਹੈ ਜੀ, ਪਤਾ ਹੀ ਆ ਵੀਰੇ ਤੁਹਾਨੂੰ ਸਭ ਨੂੰ ਇੰਨਾ ਕੁ ਤਾਂ ਜੀ। ਠੀਕ ਹੈ, ਤੇ ਇਹਨੂੰ ਸਮਾਰ ਕੇ ਹਿਲਾ ਲੈਣਾ ਜੀ। ਇਹ ਤਾਂ ਵੀਰੇ ਆਪਣੇ ਚਲੋ ਬੜੇ ਕਬੂਤਰਾਂ ਦੀ ਲਾਉਣਾ, ਜਿਹੋ ਜਿਹੀ ਲੱਗੀ ਉਹੋ ਜਿਹੀ ਉਹ ਸਹੀ। ਇਹਨੂੰ ਇੱਕ ਦੋ ਮਿੰਟ ਵੀਰੇ ਕਣੀ ਹਿਲਾਈ ਜਾਓ। ਲੈ ਕੇ ਆਈ ਤਾਂ ਮਾਨੇ ਕਬੂਤਰ ਕੱਢ ਕੇ ਇੱਕ, ਦੇਖੀ ਤਾਂ ਕਿਵੇਂ ਚੜ੍ਹਦਾ ਕਿ ਨਹੀਂ ਰੰਗ ਆਪਣਾ ਇਹ।
ਇਹਦੇ ਕਿੱਥੇ ਲਾਈਏ ਮਾਨੇ ਰੰਗ?
ਮੋਢਿਆਂ ਨਾਲ ਲਾ ਦਿੰਦੇ।
ਮੋਢਿਆਂ ਤੇ ਲਾ ਦਈਏ, ਕਰ ਇਹਦੇ ਮੋਢੇ ਫੇਰ। ਧਿਆਨ ਨਾਲ ਪੁੱਤ, ਫੱਟੀ ਜਿਹੀ ਨਾ ਮਾਰੀ ਕਿਤੇ, ਸਾਰਾ ਕੁਝ ਖਿੰਡਾ ਦੇਵੇਂ। ਕਰੀ ਤੇ ਉੱਧਰਲਾ ਮੋਢਾ। ਪਤਲੀ ਜਿਹੀ ਉਹ ਆ, ਬਹੁਤੀ ਗਾੜ੍ਹੀ ਨਹੀਂ ਬਣੀ ਹੋਈ। ਠੀਕ ਆ, ਵੈਸੇ ਉੜਨ ਵਾਲੇ ਕਬੂਤਰਾਂ ਦੇ ਲਾਉਣੀ ਚਾਹੀਦੀ ਹੈ ਜੀ ਇਹ ਜੀ। ਕਬੂਤਰ ਦਾ ਫੰਗ ਫੁੰਗ ਨਾ ਜੁੜੇ ਕੋਈ। ਇਹਨੂੰ ਮਾਨੇ ਪਾ ਦੇ ਇਹਦੇ ਵਿੱਚ, ਪਿੰਜਰੇ 'ਚ ਪਾ ਦੇ, ਜਾਂ ਕੱਢ ਲਿਆ ਹੋਰ ਕਬੂਤਰ ਵੀ। ਥੱਲੇ ਲਾ ਦੇ ਪੁੱਤ ਇਹਨੂੰ। ਆ ਗਿਆ ਜੀ ਆਪਣਾ ਵੱਡਾ ਕਬੂਤਰ, ਸਭ ਤੋਂ ਪੁਰਾਣਾ ਕਬੂਤਰ ਆਪਣੇ ਖੁੱਡੇ ਦੇ ਵਿੱਚ। ਸਾਰਾ ਦਿਖਾ ਦੇ ਮਾਨੇ। ਹਾਂ ਵੀ ਅੱਖਾਂ ਕੱਚੀਆਂ ਪੀਲੀਆਂ ਅੱਖਾਂ ਨੇ ਜੀ। ਪੈਰ ਮਾੜੇ ਸਾਫ਼ ਕਰ ਦੇ ਪੁੱਤ। ਤੇ ਇਹਦੇ ਲਾਉਣੇ ਆ ਮਾੜਾ ਜਿਹਾ ਰੰਗ ਇਹਦੇ, ਇਹਨੂੰ ਬਣਾਉਣੇ ਆ ਘੈਂਟ। ਇਹ ਆਪਣੇ ਕੋਲ ਲੱਗਿਆ ਨਹੀਂ ਹੋਇਆ ਹੈਗਾ ਵੀਰੇ। ਅਸਲ ਦੇ ਵਿੱਚ ਇਹ ਕਬੂਤਰ ਆਪਾਂ ਸੀਗਾ ਜੀ ਫੜਿਆ। ਹਾਂ, ਜਿਹੜੀ ਚੀਜ਼ ਸੱਚ ਆ ਉਹ ਸੱਚ ਆ ਵੀ ਇਹ ਫੜਿਆ ਸੀ ਆਪਾਂ ਕਬੂਤਰ, ਆਪਣੇ ਗਿਰ ਗਿਆ ਸੀ ਆ ਕੇ। ਗੁਆਂਢੀਆਂ ਨੇ ਉਹ 'ਚੋਂ ਚੱਕ ਕੇ ਆਪਾਂ ਨੂੰ ਫੜਾ ਗਏ ਸੀਗੇ। ਇਹਦੀ ਕਬੂਤਰ ਦੀ ਉਮਰ ਹੋ ਗਈ ਹੋਣੀ ਲਗਭਗ ਜੀ ਸੱਤ ਅੱਠ ਸਾਲ ਜੀ। ਇਹ ਲੱਗਿਆ ਨਹੀਂ ਹੋਇਆ ਹੈਗਾ ਵੀਰੇ ਆਪਣੇ ਕੋਲ, ਉਡਾਇਆ ਨਹੀਂ ਸੀਗਾ ਆਪਾਂ ਮੁੜ ਕੇ ਫਿਰ। ਇਹ ਆਪਾਂ ਤੋਂ ਇੱਕ ਬੰਦਾ ਲੈ ਗਿਆ ਸੀਗਾ, ਮੁੜ ਕੇ ਫਿਰ ਦੋ ਸਾਲ ਬਾਅਦ ਆਇਆ ਸੀ ਕਬੂਤਰ ਆਪਣੇ ਕੋਲ ਜੀ ਇਹ। ਦੱਸਿਓ ਵੀਰੇ ਕਮੈਂਟ ਕਰਕੇ ਕਬੂਤਰ ਕਿਵੇਂ ਲੱਗਿਆ ਜੀ ਇਹ ਤੁਹਾਨੂੰ। ਇੱਕ ਵਾਰ ਮਾੜਾ ਦੂਰੋਂ ਦਿਖਾ ਦਿਓ ਮੈਨੂੰ ਕਬੂਤਰ ਸਾਰੇ।
ਬੱਚੇ ਬਹੁਤ ਵੀਰੇ ਚੰਗੇ ਉੱਡਦੇ ਨੇ, ਇਹਦਾ ਰਿਜ਼ਲਟ ਚੰਗਾ ਹੀ ਹੈ ਬਹੁਤ। ਮਨ ਬਹੁਤ ਇੱਕ ਪਾਸਾ ਤੇ ਜਿਹੜਾ ਇਹਦਾ ਪੱਠਾ ਜਿਹੜਾ ਇਹਦਾ ਲਾਲ ਸਿਰਾ ਉਹ ਚੱਕ ਲਿਆ, ਇਹਦਾ ਹੀ ਪੱਠਾ ਜਿਹੜਾ ਲਾਲ ਸਿਰਾ ਯਾਰ ਪੀਲੀਆਂ ਅੱਖਾਂ ਦਾ, ਉਹਦੇ ਰੰਗ ਨਹੀਂ ਲੱਗਿਆ ਪੁੱਤ ਸਾਈਡਾਂ ਤੇ ਕੋਈ ਵੀ, ਚਿੱਟਾ ਹੀ ਲਾਲ ਸਿਰਾ ਬਸ ਪੀਲੀਆਂ ਅੱਖਾਂ ਦਾ, ਫੱਟੀਆਂ ਤੇ ਫਿਰਦਾ ਹੋਊਗਾ ਉਹ। ਤੂੰ ਟਾਂਕਾ ਜਾਂ ਕਬੂਤਰ ਚੱਕ ਲੈ ਪੀਲੀ ਠੱਲ ਵਾਲਾ ਯਾਰ। ਹੁਣ ਵੀ ਤਾਂ ਲੱਭ ਗਿਆ ਪੁੱਤ, ਜੇ ਧਿਆਨ ਨਾਲ ਦੇਖਾਂਗੇ ਤਾਂ ਸਾਰਾ ਕੁਝ ਦਿਖਦਾ। ਇਹ ਕਬੂਤਰ ਜੀ ਆਪਣੇ ਕੋਲ ਹੋ ਗਿਆ ਸੀਗਾ ਹੱਬਾ, ਤੇ ਮੁੜ ਕੇ ਆਪਾਂ ਉਡਾਇਆ ਨਹੀਂ ਹੈਗਾ ਜੀ ਇਹ, ਤੇ ਆਪਾਂ ਬੱਚਿਆਂ ਨੂੰ ਪਾ ਲਿਆ ਸੀਗਾ। ਇਹਦਾ ਰਿਜ਼ਲਟ ਬਾਹਲਾ ਚੰਗਾ, ਇਹਦੇ ਭਾਈਆਂ ਭੂਈਆਂ ਦਾ ਵਧੀਆ ਉੱਡੇ ਨੇ ਸਾਰੇ। ਇਹਨੇ ਵੀ ਚਲੋ ਰਹਿਣਾ ਸੀਗਾ ਆਪਣੇ ਕੋਲ। ਇਹ ਸਿਰ 'ਤੇ ਰੰਗ ਲਵਾ ਦੇ ਮੈਨੇ, ਕਿਵੇਂ ਲਵਾਏਗਾ? ਮੂਹਰੇ ਨੂੰ ਖਿੱਚਦਾ ਸਿਰ, ਮੂਹਰੇ ਕਰੀ ਮਾੜਾ ਜਿਹਾ, ਕੰਡ 'ਤੇ ਵੀ ਲਾ ਦੀ ਮਾੜਾ ਜਿਹਾ, ਬਹੁਤ ਇੰਨਾ ਛੱਡ ਦੇ ਵਿੱਚ। ਇੱਦਾਂ ਕਰ, ਉਹਨੂੰ ਟਾਂਕਾ ਕਬੂਤਰ ਚੱਕ ਲਿਆ ਉਹ ਚਿੱਟਾ ਧੀਰਾ ਜਿਹਾ, ਇਹ ਲੱਗਿਆ ਨਹੀਂ ਹੋਇਆ ਹੈਗਾ ਆਪਣੇ ਕੋਲ। ਇਹ ਹੁਣ ਹਸਨਪੁਰੀਆਂ ਦਾ ਕਬੂਤਰ ਆ ਇਹ। ਇਹਦਾ ਵੀ ਕਬੂਤਰ ਦਾ ਰਿਜ਼ਲਟ ਚੰਗਾ ਜੀ, ਦਿਖਾ ਦੇ ਮਾਨੇ ਵੀ ਕਬੂਤਰ। ਇਹ ਆਪਣੇ ਕੋਲ ਆਇਆ ਹੋਇਆ ਕਿਸ ਤੋਂ ਜੀ, ਆਪਣੇ ਦੋਸਤ ਨੇ ਜੀ, ਉਹਨਾਂ ਤੋਂ ਆਇਆ ਹੋਇਆ ਕਬੂਤਰ ਇਹ। ਕਰ ਇਹਨੂੰ ਮਾੜਾ ਜਿਹਾ ਸੈੱਟ ਜਿਹਾ, ਇਹ ਕਿੱਥੇ ਲਾਈਏ ਤੇ ਰੰਗ
ਮੋਢਿਆਂ ਦੇ ਲਾ।
ਉਧਰਲਾ ਪਾਸਾ ਕਰ ਲਵਾਂ। ਚਲ ਬਹੁਤ ਆ ਵੀਰੇ, ਵੀਡੀਓ ਲੰਬੀ ਹੋ ਜਾਣੀ ਜੀ ਫਿਰ। ਦੱਸੋ ਤਾਂ ਵੀ ਰੰਗ ਕਿਵੇਂ ਲੱਗਦਾ, ਚੜ ਗਿਆ ਪੂਰਾ ਜੀ। ਆਹ ਕਬੂਤਰ ਦੀ ਵੀਰੇ ਵੀਡੀਓ ਲਹਿਦਾ ਬਣਾ ਕੇ ਪਾਵਾਂਗੇ ਤੁਹਾਨੂੰ, ਦੱਸਾਂਗੇ ਇਹਦੀ ਹਿਸਟਰੀ, ਨਸਲ ਦੱਸ ਦਾਂਗੇ ਤੁਹਾਨੂੰ ਮਾੜੀ ਜਿਹੀ ਜਿੰਨੀ ਕੁ ਆਪਾਂ ਨੂੰ ਪਤਾ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।